ਦਿਓ, ਵੇਖੋ ਪ੍ਰਚਾਰ ਕਰਨਾ ਗੁਰਮਤਿ ਦਾ। ਮੈਂ ਕਿਹਾ ਮੁੰਡਾ ਵੀ ਤੂੰ ਚੁੱਕਿਆ ਤੇ ਪਰਸ ਵੀ ਤੂੰ ਚੁੱਕਿਆ, ਤੇ ਭੈਣ ਜੀ ਉਹਨਾਂ ਨੇ ਕੀ ਚੁੱਕਿਆ? ਕਹਿੰਦੇ ਉਹਨੇ ਆਪਣਾ ਸੂਟ ਚੁੱਕਿਆ। ਸੂਟ ਵੀ ਇਦਾਂ ਦੇ ਆਉਂਦੇ ਨਾ ਡੇਢ ਡੇਢ ਲੱਖ ਦੇ, ਤੇ ਉਹਨੂੰ ਚੱਕਣਾ ਪੈਂਦਾ, ਉਸ ਤਰ੍ਹਾਂ ਤੁਰਿਆ ਨਹੀਂ ਜਾਂਦਾ, ਤੇ ਪਾਉਣੇ ਉਹੀ ਆ। ਕਿੱਡੇ ਵਕਤ ਨੂੰ ਫੜੇ ਐ। ਇੱਕ ਆ ਗਿਆ, ਕਹਿੰਦਾ ਬਾਬਾ ਜੀ ਆਨੰਦ ਕਾਰਜ ਕਰਾਉਣੇ ਆ ਤੇ ਚਲੋ ਹੋਣ ਲੱਗ ਪਏ, ਤੇ ਮੇਰੇ ਕੰਨ 'ਚ ਆ ਕੇ ਕੋਈ ਸਾਰਾ ਕੁਝ ਕੀਤਾ, ਇੱਥੋਂ ਲੰਘੇ ਆ, ਤੇ ਕੰਨ 'ਚ ਆ ਕੇ ਕਹਿੰਦਾ ਸਚਾਈ, ਕਹਿੰਦਾ ਬਾਬਾ ਜੀ ਲਹਿੰਗਾ ਭਾਰਾ ਬਹੁਤ, ਜੇ ਤੁਸੀਂ ਕਿਰਪਾ ਕਰੋ ਚਾਰ ਲਾਵਾਂ ਦਾ ਪਾਠ ਕਰ ਦਿਓ ਤੇ ਗੇੜਾ ਇੱਕੋ ਹੀ ਕਢਾ ਦਿਓ। ਆ ਤੁਹਾਡੇ ਕਿਤੇ ਇਹੋ ਜਿਹਿਆਂ ਦੇ ਇਹੋ ਜਿਹੇ ਕੰਮ ਹੋਣ ਲੱਗ ਪਈ। ਤੇ ਮੈਂ ਆਖਿਆ ਵੀ ਗੇੜਾ ਵੀ ਕਾਹਤੋਂ ਕਢਾਉਣਾ, ਮੱਥਾ ਟੇਕ ਕੇ ਚੱਲ ਜਾਓ। ਕੀ ਕਰਾਂਗੇ ਸੰਗਤ ਜੀ, ਕਿੱਧਰ ਨੂੰ ਤੁਰ ਪਏ ਆਪਾਂ? ਅਰਦਾਸ ਰੋਜ਼ ਹੁੰਦੀ, ਸਿੱਖਾਂ ਦਾ ਮਨ ਨੀਵਾਂ ਵੀ ਤੁਸੀਂ ਤੁਹਾਨੂੰ ਸੂਟ ਪਿਆਰਾ ਕਿ ਗੁਰੂ ਗ੍ਰੰਥ ਸਾਹਿਬ ਪਿਆਰਾ? ਵੀ ਜੇ ਦੋ ਲੱਖ ਦਾ ਲਹਿੰਗਾ ਹੁਣ ਘੱਟੋ ਘੱਟ ਚਾਲੀ ਪੰਤਾਲੀ ਕਿਲੋ ਦਾ ਪਾਤਾ, ਤੇ ਗੁਰੂ ਗ੍ਰੰਥ ਸਾਹਿਬ ਸ੍ਰਿਸ਼ਟੀ ਦੇ ਮਾਲਕ ਆ, ਤੇ ਤੈਨੂੰ ਗੁਰਮਤਿ ਕਹਿੰਦੀ ਵੀ ਪੰਜਾਬੀ ਆਪਣਾ ਬਾਣਾ ਪਾ ਕੇ ਨਾ ਗੁਰੂ ਨਾਲ ਲਾਵਾਂ, ਕਿਤੇ ਲੱਭਦਾ ਸਮਾਂ। ਹਾਂ ਵਾਰੀ ਮੁਖ ਫੇਰ ਪਿਆਰੇ, ਵੀ ਕੋਈ ਮਤਲਬ ਨਹੀਂ ਆਉਣ ਵਾਲੇ ਸਮੇਂ 'ਚ ਗੁਰੂ ਨਾ, ਗ੍ਰੰਥੀਆਂ ਨਾ, ਰਾਗੀ ਨਾ, ਲਾਵਾਂ ਨਾ। ਦਸ ਵਜੇ ਟਾਈਮ ਆ ਤੇ ਪੰਜ ਵਜੇ ਆਉਂਦਾ ਹੈ, ਤੇ ਆਉਂਦਿਆਂ ਕਹਿੰਦੇ ਛੇਤੀ ਕਰ ਦੋ, ਆਖੋ ਸਤਨਾਮ।